ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Shonki Dairy Farmer ਤੇ। ਅੱਜ ਦੀ ਵੀਡੀਓ ਆਪਾਂ ਕਰਨ ਜਾ ਰਹੇ ਹਾਂ ਮਿੱਤਰੋ ਮੌੜ ਮੰਡੀ ਤੋਂ, ਜਿਹੜੀ ਮਹੀਨੇ ਦੀ ਹਰੇਕ 20 ਤਰੀਕ ਨੂੰ ਲੱਗਦੀ ਹੈ। ਤੇ ਆਪਾਂ ਪਹਿਲੀ ਤੁਹਾਨੂੰ ਮੱਝ ਦਿਖਾਉਣੇ ਆ, ਇਹਦਾ ਅਡਰ ਦੇਖੋ ਤੇ ਗਾਂ ਨੂੰ ਵਲ ਪੈਂਦੇ ਆ ਇਹਦੇ ਲੇਵੇ ਤੇ, ਠੀਕ ਹੈ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ 1.80 ਹੈਗਾ ਤੇ ਦੁੱਧ ਇਹਦੇ ਥੱਲੇ ਹੈਗਾ ਗਾ 14 ਕਿਲੋ ਤਿਆਰ ਹੈਗਾ। ਤੇ ਬਾਕੀ ਮਗਰ ਇਹਦੇ ਹੈਗੇ ਕੱਟੀ। ਤੇ ਇਹਦਾ ਵੀ ਰੇਟ ਪੁੱਛਿਆ ਸੀਗਾ, ਇਹਦਾ ਵੀ ਬਹੁਤ ਚੰਗਾ ਅਡਰ ਦੀ, ਪਹਿਲਾਂ ਤੁਹਾਨੂੰ ਕੁਆਲਿਟੀ ਦਿਖਾਉਣੇ ਆ। ਜਿਵੇਂ ਮੈਂ ਮੇਲੇ 'ਚ ਗਾਂ ਦੇਖੀ ਸੀ ਉਵੇਂ ਅਡਰ ਹੈ ਇਹਦਾ। ਤੇ ਇਹਦੇ ਰੇਟ ਦੀ ਗੱਲ ਕਰੀਏ ਤੇ ਇਹਦਾ ਰੇਟ ਹੈਗਾ ਗਾ 2 ਲੱਖ ਰੁਪਈਆ, ਯਾਨੀ ਕਿ ਦੋਨੇ ਮਹਿੰਗੀਆਂ ਹੈਗੀਆਂ। ਜੇ ਆਪਾਂ ਉਵੇਂ ਗੱਲ ਕਰੀਏ ਤਾਂ ਅੱਜ ਕੋਈ ਬਾਹਲਾ ਹੈ ਨਹੀਂ, ਅੱਜ ਥੋੜ੍ਹਾ ਜਿਹਾ ਮੰਦਾ ਚੱਲ ਰਿਹਾ ਹੈਗਾ ਮੰਡੀ ਦੇ ਵਿੱਚ। ਬਾਕੀ ਮਾਹੌਲ ਦੇਖੋ ਪੂਰਾ ਮੰਡੀ ਦਾ ਗਰਮਾਇਆ ਹੋਇਆ ਹੈਗਾ। ਤੇ ਦੁਪਹਿਰ ਦਾ 1 ਵੱਜ ਗਿਆ ਜਦੋਂ ਆਪਾਂ ਵੀਡੀਓ ਸ਼ੂਟ ਕੀਤੀ ਹੈ। ਜੇ ਭਰਾ ਕੋਈ ਇੱਥੇ ਗਾਂ ਲੈਣ ਆਊਗਾ ਤਾਂ ਨਾ ਹੀ ਆਇਓ ਹਨਾ। ਤੇ ਦੇਖੋ ਬਈ ਇੱਕ ਆ ਗਾਂ ਆਈ ਹੈਗੀ, ਇਹਦਾ ਮਾਲਕ ਹੈ ਨਹੀਂ ਸੀ ਕੋਲੇ, ਨਹੀਂ ਤਾਂ ਤੁਹਾਨੂੰ ਇਹ ਵੀ ਦਿਖਾ ਦਿੰਦੇ। ਤੇ ਬਾਕੀ ਪੂਰੇ ਚੰਗੇ ਚੰਗੇ ਪਸ਼ੂ ਆਉਂਦੇ ਆ, ਮੱਝਾਂ ਆਉਂਦੀਆਂ, ਜੇ ਕਿਸੇ ਨੇ ਲੈਣੀ ਆ ਚਮੌੜ ਮਾਨਸਾ ਏਰੀਏ ਦੀਆਂ ਮੱਝਾਂ ਚੰਗੀਆਂ। ਦੇਖੋ ਲੈ ਵਿਚਾਲੇ ਮੱਝ ਖੜੀ ਹੈ ਤੇ ਕਿੱਡੀ ਉਹਦੀ ਹਾਈਟ ਹੈਗੀ। ਤੇ ਬਹੁਤ ਹੀ ਜ਼ਿਆਦਾ ਜ਼ਿਆਦਾ ਤਗੜੀਆਂ ਤਗੜੀਆਂ ਮੱਝਾਂ ਆਉਂਦੀਆਂ ਹੈਗੀਆਂ। ਤੇ ਬਾਕੀ ਦੇਖੋ ਆ ਗਾਈਆਂ ਖੜੀਆਂ ਹੈਗੀਆਂ ਦੋ ਤਿੰਨ, ਤੇ ਗਾਈਆਂ ਬਹੁਤ ਘੱਟ ਆ। ਤੇ ਇੱਥੇ ਬਾਈ ਨੀਲੀ ਰਾਵੀ ਦੀ ਡਿਮਾਂਡ ਕਰਦੇ ਸੀ, ਉਹ ਵੀ ਬਹੁਤ ਜ਼ਿਆਦਾ ਮੱਝਾਂ ਹੈਗੀਆਂ। ਤੇ ਥੋੜ੍ਹੀ ਜਿਹੀ ਬਾਤ 'ਚ ਪ੍ਰੋਬਲਮ ਹੋ ਸਕਦੀ ਹੈ ਅੱਜ, ਕਿਉਂਕਿ ਮੈਂ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ, ਕ੍ਰੀਏਟ ਕਰਨ ਲੱਗ ਗਈ। ਤੇ ਬਾਕੀ ਕੁਆਲਿਟੀ ਦੇਖ ਨਾ ਮੱਝ ਦੀ, ਆਹ ਦੇਖੋ ਕਿੱਡੀ ਚੰਗੀ ਮੱਝ ਹੈਗੀ, ਅਡਰ ਉਡਰ ਪੂਰੀ ਗੱਲਬਾਤ ਆ ਮੱਝ ਦੀ। ਤੇ ਅੱਜ ਜਿਹੜੀ ਲਿਖਤ ਆ ਉਹ ਪ੍ਰਤੀ ਸੈਂਕੜਾ 4 ਰੁਪਏ, ਮਤਲਬ ਲੱਖ ਮਤਲਬ 4000 ਰੁਪਇਆ ਹਨਾ। ਤੇ ਦੇਖੋ ਬਾਕੀ ਮਾਹੌਲ ਮੰਡੀ ਦਾ ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ ਹੋਰ ਵੀ ਮੱਝਾਂ ਟੌਪ ਟੌਪ ਦੀਆਂ। ਤੇ ਇੱਕ ਆਪਾਂ ਪੁੱਛਿਆ ਸੀ ਇਹਦਾ ਰੇਟ, ਇਹਦਾ ਰੇਟ ਵੀ ਮੰਗਦੇ ਸੀਗੇ ਵੀ 1.95, ਤੇ ਬਹੁਤ ਜ਼ਿਆਦਾ ਜ਼ਿਆਦਾ ਮਹਿੰਗੀਆਂ ਮੱਝਾਂ ਸੀਗੀਆਂ। ਬਾਕੀ ਅੱਜ ਕੁੱਲ ਮਿਲਾ ਕੇ ਇਹਦੀ ਆਪਾਂ ਗੱਲ ਕੀਤੀ ਸੀ, ਕਹਿੰਦੇ ਮੰਦਾ ਹੈਗਾ। ਜਿਵੇਂ ਆਪਾਂ ਵੀਡੀਓ ਦੇ ਵਿੱਚ ਚੰਗੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਹੜੇ ਚੰਗੇ ਹੁੰਦੇ ਆ ਜਾਂ ਟੌਪ ਬਰੀਡ ਦੇ ਹੁੰਦੇ ਆ ਹਨਾ। ਬਾਕੀ ਆ ਗਾਂ ਦੇਖੋ ਬਹੁਤ ਚੰਗੀ ਹੈਗੀ ਨਾ, ਦੇਖੋ ਪੂਰੀ ਚੰਗੀ ਹੈਗੀ ਤੇ ਟੌਪ ਕੁਆਲਿਟੀ ਦੇ ਮੱਝ ਵੀ ਪੂਰੀਆਂ ਚੰਗੀਆਂ ਚੰਗੀਆਂ। ਤੇ ਇੱਕ ਤੁਹਾਨੂੰ ਹੋਰ ਚੰਗੇ ਕੱਦ ਕਾਠ ਤੇ ਵੱਡੇ ਬੋਡੀ ਟੱਚ ਵਾਲੀ ਮੱਝ ਦਿਖਾਉਣੇ ਆ, ਪੂਰੀ ਟੌਪ ਕੁਆਲਿਟੀ ਦੀ ਹੈਗੀ। ਤੇ ਲੇਵਾ ਵੀ ਪੂਰਾ ਪੰਡ ਬੰਨਿਆ ਰੱਖਿਆ ਤੇ ਲੱਸ ਲੱਸ ਕਰਦਾ ਹੈਗਾ। ਤੇ ਮੁੱਠੀ ਵਾਲੇ ਥਣ ਹੈਗੇ। ਇਹਦਾ ਰੇਟ ਕਹਿੰਦੇ ਵੀ 2.5 ਲੱਖ ਰੁਪਇਆ। ਹਰੇਕ ਵੀਡੀਓ ਦੇ ਵਿੱਚ ਜਿਹੜੀਆਂ ਜ਼ਿਆਦਾ ਰੇਟ ਵਾਲੀਆਂ ਹੋਣਗੀਆਂ ਮੱਝਾਂ। ਤੇ ਇੱਕ ਆਹ ਮੱਝ ਦਿਖਾਉਣੇ ਆ, ਪੂਰੀ ਚੰਗੀ ਹੈਗੀ ਲੇਵੇ ਲੂਵੇ, ਤੇ ਇਹਦਾ ਮੁੱਲ ਹੈਗਾ 2.20। ਬਾਕੀ ਆਹ ਦੇਖੋ ਹਨਾ, ਤੇ ਬਹੁਤ ਜ਼ਿਆਦਾ ਵੱਡਾ ਘਾਟਾ ਕਹਿ ਸਕਦੇ ਆਪਾਂ ਵੀ ਜਾਣੀ ਪੈਣਾ ਗਾ, ਜਿਹੜਾ 4000 ਲਿਖਾਈ ਦੇਣੀ ਪੈਣੀ ਹੈ ਖਰੀਦਣ ਵਾਲੇ ਨੂੰ, ਤਾਂ ਇਹਦੇ ਤੇ ਅਸਰ ਪੈਣਾ ਹੀ ਪੈਣਾ ਮੰਡੀਆਂ ਤੇ, ਕਿਉਂਕਿ ਸਰਕਾਰੀ ਖਰੀਦ ਹੋ ਚੁੱਕੀ ਹੈ। ਪਹਿਲਾਂ ਵੈਸੇ ਹੁੰਦਾ ਸੀ, ਹੁਣ ਸਰਕਾਰੀ ਖਰੀਦ ਹੈਗੀ, ਉਹਦੇ ਕਰਕੇ ਪੂਰੀ ਨੁਕਸਾਨਦਾਇਕ ਗੱਲ ਹੋਣੀ ਹੈਗੀ। ਬਾਕੀ ਆਹ ਦੇਖੋ ਸਿੰਗਲ ਹੱਡੀ ਦੀ ਘੈਂਟ ਗੱਲਬਾਤ ਮੰਡੀ ਦੇ ਵਿੱਚ। ਤੇ ਇਹ ਮੌੜ ਮੰਡੀ ਆ ਬਈ, ਇਹ ਹਰੇਕ 20 ਤਰੀਕ ਨੂੰ ਲੱਗਦੀ ਹੈ ਤੇ ਇੱਥੇ ਜ਼ਿਆਦਾਤਰ ਮੱਝਾਂ ਹੀ ਆਉਂਦੀਆਂ ਹੈਗੀਆਂ। ਬਾਕੀ ਇੱਕ ਵਾਰੀ ਤੁਹਾਨੂੰ ਜਿਹੜੇ ਵਪਾਰੀ ਬੈਠੇ ਹੁੰਦੇ ਉਹਨਾਂ ਨੇ ਵੀ ਗੇੜਾ ਮਰਾ ਦਿਆਂਗੇ ਮੱਝਾਂ ਨਹੀਂ ਹਨਾ।
ਜੇ ਆਪਾਂ ਆਰਡਰ ਦੇਖੀਏ ਨਾ ਮੱਝਾਂ ਦੇ ਜਾਂ ਕੁਆਲਿਟੀ ਦੇਖੀਏ, ਸਾਰੀਆਂ ਮੱਝਾਂ ਦੀ ਟੌਪ ਟੂ ਟੌਪ ਹੁੰਦੀ ਹੈਗੀ। ਤੇ ਇਹ ਮੰਡੀ ਦੇ ਵਿੱਚ ਯਾਨੀ ਕਿ ਮੱਝਾਂ ਹੀ ਹੁੰਦੀਆਂ, ਜਿਵੇਂ ਮਾਨਸਾ ਏਰੀਏ ਦੀਆਂ ਜੋਗਾ ਰੱਲਾ ਹੋ ਗਿਆ ਨਾ, ਇਹਦੀਆਂ ਮੱਝਾਂ ਚੰਗੀਆਂ ਮੰਨੀਆਂ ਜਾਂਦੀਆਂ। ਤੇ ਇੱਕ ਮੱਝ ਤੁਹਾਨੂੰ ਹੋਰ ਦਿਖਾਉਣੇ ਆ ਪੂਰੀ ਗੱਲਬਾਤ। ਆਰਡਰ ਤਾਂ ਦੇਖ ਜਿਵੇਂ ਗਾਂ ਦਾ ਆਰਡਰ ਹੁੰਦਾ ਹਨਾ। ਆਹ ਦੇਖੋ ਬਈ ਆਰਡਰ ਇਹਦਾ, ਤੇ ਇਹ ਲੱਤਾਂ ਖੋਲ ਕੇ ਖੜਦੀਆਂ ਨੇ, ਖੜਾਉਣਾ ਪੈਂਦਾ ਹੈਗਾ, ਇਹ ਬਰੀਡ ਤੇ ਹੁੰਦਾ ਹਨਾ, ਬਹੁਤ ਚੰਗਾ ਆਰਡਰ ਹੈਗਾ। ਤੇ ਦਿਖਾਉਣੇ ਆ ਤੁਹਾਨੂੰ ਰੌਣਕ ਮੇਲਾ। ਬਾਕੀ ਮੰਡੀ ਤਾਂ ਅੱਜ ਮੰਦੀ ਹੈਗਾ, ਖਰੀਦਣ ਵਾਲੇ ਦਾ ਤੇ ਲੈਣ ਵਾਲੇ ਦਾ, ਵੇਚਣ ਵਾਲੇ ਦਾ ਵੀ ਹਨਾ। ਤੇ ਬਾਕੀ ਇੱਕ ਪੂਰਾ ਚੰਗਾ ਤੁਹਾਨੂੰ ਝੋਟਾ ਦਿਖਾਉਣੇ ਆ ਖੜਾ। ਝੋਟੇ ਵੀ ਜੇ ਕਿਸੇ ਨੇ ਲੈਣੇ ਹੁੰਦਾ ਇੱਥੇ ਬੰਦਾ ਮੈਕਰੋ ਕੀਤੀ ਮੱਝ ਤੇ ਕੰਨ ਤੇ ਟੰਗਿਆ ਕੱਟਾ ਹਨਾ। ਤੇ ਕਹਿੰਦੇ ਦੀ 2.5 ਸਾਲ ਉਮਰ ਆ। ਬਾਕੀ ਇੱਧਰ ਦੀ ਇੱਕ ਝਲਕੀ ਮਰਾ ਦਿੰਦੇ ਆ ਤੁਹਾਨੂੰ ਪੂਰੀ ਵੱਡੀ। ਤੇ ਜ਼ਿਆਦਾਤਰ ਕਹਿੰਦੇ ਵੀ ਵਪਾਰੀਆਂ ਦੀ ਮੱਝਾਂ ਹੁੰਦੀਆਂ ਨਾ, ਤੇ ਝੋਟੀ ਤਾਂ ਦੇਖੋ ਬਹੁਤ ਚੰਗੀ ਹੈਗੀ ਹਨਾ। ਦੇਖੋ ਮਾਹੌਲ ਮੰਡੀ ਦਾ, ਪੂਰੀਆਂ ਘੈਂਟ ਗੱਲਬਾਤ ਹੈ। ਕੱਲੀ ਕੱਲੀ ਮੱਝ ਦਾ ਆਰਡਰ ਦੇਖੋ ਤੇ ਮੱਝ ਦੇਖੋ। ਬਾਕੀ ਬਰੀਡ ਤੇ ਕੁਆਲਿਟੀ, ਸੋਹਣੀ ਕੁਆਲਿਟੀ ਬਾਰੇ ਤਾਂ ਆਪਾਂ ਕੰਪਰੋਮਾਈਜ਼ ਨਹੀਂ ਕਰ ਸਕਦੇ। ਰੇਟ ਤਾਂ ਇਹਨਾਂ ਦਾ ਫਿਰ ਜ਼ਿਆਦਾ ਹੋਣਾ ਹੀ ਹੋਣਾ, ਜਦੋਂ ਪਸ਼ੂ ਸੋਹਣੇ ਹਨਾ। ਤੇ ਆ ਮਸਕਾ। ਬਾਕੀ ਦੇਖੋ ਆ ਸਾਰੀਆਂ ਮੱਝਾਂ ਨੇ ਟੌਪ ਟੌਪ ਕੁਆਲਿਟੀ ਦੀਆਂ ਨਾ, ਉੱਚੇ ਥਾਂ 'ਤੇ ਖੜ ਕੇ ਕੋਸ਼ਿਸ਼ ਕਰਾਂਗੇ। ਸਾਰੀਆਂ ਇੱਧਰ ਜੇ ਆਪਾਂ ਗੱਲ ਕਰਦੇ ਨਾ ਮੱਝਾਂ ਦੇ ਪੂਰੀ ਐਂ ਗੱਲਬਾਤ ਬਣਦੀ ਹੈ ਮੱਝਾਂ ਦੀ ਹਨਾ। ਚੰਗੀਆਂ ਚੰਗੀਆਂ। ਠੀਕ ਆ ਵੀ ਚੰਗਾ ਚੀਜ਼ ਦਾ ਆਪਾਂ ਚੰਗਾ ਮੁੱਲ ਹੀ ਹੁੰਦਾ ਹੈਗਾ। ਉਹੀ ਗੱਲ ਆ ਵੀ ਵੱਡੇ ਵੀ ਮੱਝਾਂ ਫਿਰ ਐਡੀਆਂ ਐਡੀਆਂ ਤੇ ਹੋਣੀ ਹੈਗੀਆਂ, ਪੂਰੀਆਂ ਤਕੜੀਆਂ ਤਕੜੀਆਂ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਜੇ ਕਿਸੇ ਨੇ ਘੱਟ ਰੇਟ ਵਾਲੀ ਲੈਣੀ ਆ ਤਾਂ ਉਹ ਘੱਟ ਰੇਟ ਵਾਲੀ ਵੀ ਮਿਲ ਜਾਂਦੀ ਹੈਗੀ ਹੈ। ਇਹੋ ਜਿਹੀ ਕੋਈ। ਬਾਕੀ ਮੰਡੀ ਦੇਖੋ ਪੂਰੀ ਭਰੀ ਆ, ਲਾਈਵ ਸੌਦੇ ਹੋਈ ਜਾਂਦੇ ਹੈਗੇ। ਹਾਂ, ਇਹ ਲਾਈਵ ਸੌਦੇ ਹੁਣ ਤਾਂ ਜਮੇ ਵੀ ਰਿਕਾਰਡ ਨਹੀਂ ਹੋਣੇ, ਕਿਉਂਕਿ ਉੱਥੇ ਲਿਖਤ ਵਿੱਚ ਹੁੰਦੇ ਸੀ ਅੱਗੇ ਲਾਈਵ ਸੌਦੇ ਰਿਕਾਰਡ ਹੁੰਦੇ ਸੀ, ਤੇ ਇਹ ਗੱਲ ਦੇ ਕਰਕੇ ਆਉਣਾ ਨਹੀਂ। ਤੇ ਇਹ ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ। ਦੇਖੋ ਤੇ ਕੰਬਲ ਪਾ ਕੇ ਤੇ ਮੱਝ ਵੀ ਹੱਥ ਚੱਕੀ ਹੈਗੀ, ਟ੍ਰੇਨ ਟੱਡੇ ਵਰਗੀ ਪਈ ਹੈਗੀ ਆ ਮੱਝ ਦੇਖੋ ਤੁਸੀਂ। ਬਾਕੀ ਇਹ ਸ਼ਹਿਰ ਗਾਂ ਦੀ ਲੇਵਾ ਬਹੁਤ ਚੰਗਾ ਹੈਗਾ ਤੇ ਇਹਦੀ ਫੈਂਟ ਵੀ ਬਹੁਤ ਚੰਗੀ ਹੁੰਦੀ ਆ। ਆਪਾਂ ਦੁੱਧ ਦੀ ਗੱਲ ਕਰੀਏ ਨਾ, ਫੈਂਟ ਫੂੰਟ ਪੂਰੀ ਵਧੀਆ ਹੁੰਦੀ। ਬਾਕੀ ਦੇਖੋ ਤੁਸੀਂ ਮੰਡੀ ਦਾ ਮਾਹੌਲ ਪੂਰਾ ਚੰਗਾ ਭਰਿਆ ਹੋਇਆ ਹੈਗਾ। ਦੂਰ ਤੱਕ ਜੇ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਚੰਗੇ ਚੰਗੇ ਪਸ਼ੂ ਤੇ ਵਧੀਆ ਐਂ ਗੱਲਬਾਤ ਹੈਗੀ ਹੈ। ਐਤਕੀ ਪੁਲਿਸ ਮੁਲਾਜ਼ਮ ਵੀ ਫਿਰਦੇ ਆ ਵੀ ਕਿਵੇਂ ਚੈਕਿੰਗ ਕਰਦੇ ਹਨਾ। ਤਾਂ ਬਾਕੀ ਦੇਖੋ ਬੱਜੇ ਹੀ ਮੱਝਾਂ, ਬਹੁਤ ਸੋਹਣਾ ਵਿਊ ਆ ਰਿਹਾ ਹੈਗਾ। ਦੇਖੋ ਕਿੱਡਾ ਸੋਹਣਾ ਲਾਈਵ ਸੌਦਾ ਹੋ ਜਾਂਦਾ ਇਹਦਾ ਕਾਰਨ ਹੁੰਦਾ ਇੱਕ ਨਾ ਦਿਖਾਉਣ ਦਾ ਵੀ ਗਾਲੋ ਗਾਲੀ ਹੁੰਦੇ ਜਾਂ ਕੁਛ ਵੀ ਹੁੰਦੇ, ਤਾਂ ਕਰਕੇ ਸ਼ੂਟ ਨਹੀਂ ਕਰਦੇ ਹੈਗੇ ਵੀ। ਬਾਕੀ ਦੇਖ ਲਓ ਕਿ ਦੇਖੋ ਬਈ ਕਿੰਨੇ ਚੰਗੇ ਚੰਗੇ ਪਸ਼ੂ ਆਉਂਦੇ ਆ। ਇੱਕ ਭਰਾ ਕਹਿੰਦੇ ਨੀਲੀ ਰਾਵੀ, ਨੀਲੀ ਰਾਵੀ ਵੈਸੇ ਹੀ ਘੱਟ ਹੁੰਦੀ ਹੈ ਮੇਲੇ 'ਚ, ਤੇ ਉਹਦਾ ਕਾਰਨ ਆ ਇੱਕ ਨੀਲੀ ਰਾਵੀ ਘੱਟ ਹੋਣ ਦਾ, ਨੀਲੀ ਰਾਵੀ ਘੱਟ ਆ ਆਪਣੇ ਹਨਾ।
ਬਾਕੀ ਪੂਰਾ ਵਧੀਆ ਮੰਡੀ ਦਾ ਮਾਹੌਲ ਆ, ਚੰਗੇ ਚੰਗੇ ਪਸ਼ੂ ਹੈਗੇ। ਰੇਟ ਤਾਂ ਮਤਲਬ ਅੱਜ ਦਾ ਥੋੜਾ ਜਿਹਾ ਮੰਦਾ ਹੀ ਸੀਗਾ, ਗਾਹਕ ਵਜੋਂ ਵੀ ਤੇ ਉਹ ਵੀ, ਕਿਉਂਕਿ ਜਿਹੜਾ 4000 ਲਿਖਾਈ ਆ ਉਹ ਬੰਦੇ ਨੂੰ ਚੁੱਭਦੀ ਹੈਗੀ ਵੀ ਜ਼ਿਆਦੇ ਹੋ ਗਈ। ਜੇ ਲੱਖ ਦੀ ਰੇਟ ਤਾਂ 1,04,000 ਦੀ ਪਊਗੀ ਜਿਹੜੀ ਲਿਖਾਈ ਹੋ ਗਈ। ਤੇ ਬਾਕੀ ਵੇਖੋ ਹਨਾ। ਬਾਕੀ ਆਹ ਦਿਖਾਉਣਾ ਤੁਹਾਨੂੰ ਇੱਕ ਵੱਡੇ ਬੋਡੀ ਸਟਰਕਚਰ ਦੀ ਮੱਝ ਤੇ ਫੁਲਕਾਰੀ ਪਾਈ ਹੋਈ ਹੈਗੀ, ਪੂਰੀ ਘੈਂਟ ਗੱਲਬਾਤ ਆ ਮੱਝ ਦੇ ਵਿੱਚ ਤੇ ਰੂਸੀ ਕਲਰ ਦੀ ਹੈ ਤੇ ਲੇਵੇ ਨੂੰ ਵੀ ਲਾਜਵਾਬ ਆ, ਪਰ ਥੋੜਾ ਜਿਹਾ ਥਣਾਂ ਦੇ ਵਿੱਚ ਚੱਕਰ ਪੈ ਗਿਆ। ਬਾਕੀ ਆਲਵੇਜ਼ ਗੁੱਡ ਆ ਹਨਾ। ਆਪਣੀ ਵੀਡੀਓ ਬਸ ਇੰਨੀ ਕੀ ਹੈਗੀ ਤੇ ਆਉਣ ਵਾਲੇ ਟਾਈਮ 'ਚ ਚੰਗੀਆਂ ਚੰਗੀਆਂ ਵੀਡੀਓ ਲੈਣ ਲਈ ਆਪਣੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ।